ਜੈ ਗੁਰਦੇਵ, ਧੰਨ ਗੁਰਦੇਵ। ਅੱਜ ਮਾਤਾ ਸਵਿਤਰੀ ਬਾਈ ਫੁੱਲੇ ਐਜੂਕੇਸ਼ਨ ਸੋਸ਼ਲ ਵੈਲਫੇਅਰ ਸੋਸਾਇਟੀ ਪਠਾਨਕੋਟ, ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਮੁੱਠੀ, ਜੋ ਬੋਧ ਰਾਜ ਸੀ ਪਿੰਡ ਬਮਿਆਲ ਤੋਂ ਕੈਂਸਰ ਪੀੜਤ ਨੇ। ਇਹਨਾਂ ਦੇ ਲਈ ਅਸੀਂ ਜੋ ਚੰਦਾ ਇਕੱਠਾ ਕੀਤਾ ਸੀ, ਅੱਜ 10,000 ਦਾ ਚੈੱਕ ਇਹਨਾਂ ਨੂੰ ਦੇ ਕੇ ਜਾਵਾਂਗੇ। ਔਰ ਮੇਰੇ ਨਾਲ ਆਏ ਨੇ ਬਲਵਿੰਦਰ ਕੁਮਾਰ ਜੀ, ਪਾਠੀ ਬਲਵੰਤ ਰਾਏ ਜੀ, ਲਵਪ੍ਰੀਤ ਕੌਰ, ਸੰਜੀਵ ਕੁਮਾਰ ਜੀ ਤੇ ਹੋਰ ਵੀ ਸਾਡੇ ਨਾਲ ਸੱਜਣ ਆਏ ਨੇ। ਤੇ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਉਹਨਾਂ ਦੇ ਘਰ ਦੇ ਵੱਲ।
ਕਿਉਂਕਿ ਗਲੇ ਦਾ ਖਰਾਬ ਹੋਣਾ ਜ਼ਿਆਦਾ ਪੈ ਜਾਂਦਾ, ਕਿਉਂਕਿ ਸਾਹ ਦੀ
ਘਰ ਦੇ ਹਾਲਾਤ ਜੋ ਨੇ ਬਹੁਤ ਹੀ ਮਾੜੇ ਨੇ।
ਆਰਟੀ ਲੱਗੀ ਹੈ ਨੱਕ 'ਚ।
ਤੁਸੀਂ ਦੇਖ ਸਕਦੇ ਹੋ ਕਿ ਇਸ ਪਰਿਵਾਰ ਦਾ ਜੋ ਘਰ ਆ ਉਹ ਵੀ ਕੱਚਾ ਆ ਤੇ ਆਸੇ-ਪਾਸੇ ਕੱਚੀਆਂ ਕੰਧਾਂ ਨੇ। ਔਰ ਇਸ ਵੀਰ ਦੀ ਮਿਹਨਤ ਨੂੰ ਸਲੂਟ ਹੈ ਕਿ ਇਸ ਵੀਰ ਨੇ ਦੇਖੋ ਘਰ ਦੇ ਅੰਦਰ ਹੀ ਸਾਰੀਆਂ ਦਵਾਈਆਂ ਦਾ ਪ੍ਰਬੰਧ ਕੀਤਾ ਹੋਇਆ, ਆਪਣੇ ਪਿਤਾ ਦੀ ਸਾਂਭ ਸੰਭਾਲ ਕਰ ਰਹੇ ਨੇ। ਜਿਨ੍ਹਾਂ ਜਿਨ੍ਹਾਂ ਮੈਂਬਰਾਂ ਨੇ ਦਸਵੰਧ ਭੇਜਿਆ, ਤੁਹਾਡਾ ਦਸਵੰਧ ਉਹਨਾਂ ਦੇ ਘਰ ਤੱਕ ਪਹੁੰਚਾ ਦਿੱਤਾ ਗਿਆ। ਸੋ ਆਪ ਸਭ ਦਾ ਕੋਟਨ ਕੋਟਨ ਧੰਨਵਾਦ। ਅੱਗੇ ਵੀ ਸਾਡਾ ਸਾਥ ਜਿਹੜਾ ਉਹ ਜ਼ਰੂਰ ਦਿਆ ਕਰੋ। ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤਾਂ ਜੋ ਹੋਰ ਵੀ ਅਸੀਂ ਲੋਕਾਂ ਦੀ ਸਹਾਇਤਾ ਕਰ ਸਕੀਏ। ਆਪ ਸਭ ਦਾ ਧੰਨਵਾਦ।